ਪਰ ਥੋੜ੍ਹੀ ਜਿਹੀ ਜਾਣਕਾਰੀ ਜਾਂਦੇ ਜਾਂਦੇ ਦੇ ਦਿਓ ਸੀਜ਼ ਫਾਇਰ ਨੂੰ ਲੈ ਕੇ ਨਾ, ਥੋੜ੍ਹੀ ਜਿਹੀ ਕਨਫਲਿਕਟ ਜਿਹੀ ਬਣੀ ਹੋਈ ਹੈ। ਕੱਲ੍ਹ ਆਪਾਂ ਸੀਜ਼ ਫਾਇਰ ਦੀ ਗੱਲ ਕੀਤੀ, ਫਿਰ ਕਹਿੰਦੇ ਠਾਹ ਠਾਹ ਹੋ ਗਈ। ਹੁਣ ਉਹ ਮੁੱਕ ਗਿਆ ਕੰਮ ਸੀਜ਼ ਫਾਇਰ ਵਾਲਾ ਕਿ ਅਜੇ ਟਰੰਪ ਸਾਹਿਬ ਦੀਆਂ ਗੱਲਾਂ ਤੇ ਯਕੀਨ ਨਾ ਕਰੀਏ, ਕਿਵੇਂ ਕਰੀਏ? ਉਹ ਸੱਚ ਨੇ ਕਿ ਕੀ ਹੂੰ
ਇਹ ਟਰੰਪ ਬਾਰੇ ਕੀ ਕਹੀਏ? ਦੇਖੋ, ਉਸ ਬੰਦੇ ਦਾ ਕੀ, ਓਹੋ ਬਈ, ਸਾਡੇ ਮਤਲਬ ਕਿ ਕਈ ਵਾਰ ਜ਼ਿੰਦਗੀ 'ਚ ਐਸੇ ਕਰੈਕਟਰ ਹੁੰਦੇ ਆ ਨਾ, ਉਹ ਤੁਹਾਡੇ ਕੋਲ ਬੈਠੇ ਤੁਹਾਡੇ ਆ, ਗਾਂਹ ਕੋਈ ਤੁਹਾਡੀ ਲਾਗ ਡਾਟ ਵਾਲਾ ਬੈਠਾ, ਉਹਦੇ ਕੋਲ ਗਏ ਤੇ ਉਹਦੇ ਹੋ ਗਏ, ਤੇ ਗਾਂਹ ਤੀਜਾ ਜਿਹੜਾ ਉਹ ਦੋਵਾਂ ਦਾ ਹੀ ਕਹਿ ਲਓ ਕਿ ਕਾਮਨ ਆ, ਉਹ ਉਹਦੇ ਨਾਲ ਜਾ ਕੇ ਕਾਮਨ ਹੋ ਜਾਂਦੇ ਆ।
ਜੀ। ਹੂੰ
ਇਹ ਡੋਨਲਡ ਟਰੰਪ ਉਹਨਾਂ ਤੋਂ ਵੀ ਗਿਆ ਗੁਜ਼ਰਿਆ।
ਜੀ।
ਕਹਿੰਦਾ ਆ ਕਿ ਮੈਨੂੰ ਨੋਬਲ ਦਿਓ, 4-5 ਵਾਰੀ ਮਿਲ ਜਾਣਾ ਚਾਹੀਦਾ ਸੀ ਮੈਨੂੰ। ਮੈਂ ਕਿਹਾ ਵੀ ਨੋਬਲ ਖੋਹ ਕੇ ਤੇ ਭੱਜਿਆ ਭਾਵੇਂ, ਉਂਝ ਤੇ ਤੈਨੂੰ ਮਿਲਦੇ ਮੈਨੂੰ ਨਹੀਂ ਚਾਂਸ ਲੱਗਦੇ।
ਹੂੰ ਜੀ।
ਅੱਛਾ, ਕਹਿੰਦਾ ਕਿ ਇਜ਼ਰਾਈਲ ਨੇ ਗਲਤ ਕੀਤਾ ਇਰਾਨ ਤੇ ਹਮਲਾ ਕਰਕੇ, ਮੁੜ ਕੇ ਉਸੇ ਹਮਲੇ ਦੇ ਵਿੱਚ ਸ਼ਾਮਲ ਹੋ ਜਾਂਦਾ।
ਜੀ।
ਕੀ ਸਟੈਂਡ ਆ? 2 ਹਫ਼ਤਿਆਂ ਬਾਅਦ ਸੋਚਾਂਗੇ, ਵਿੱਚੇ ਠੋਕਤਾ ਜਾ ਕੇ।
ਜੀ।
ਹੁਣ ਤੁਸੀਂ ਦੇਖ ਲਓ, ਐਲਨ ਮਸਕ ਨੂੰ ਪਹਿਲਾਂ ਸਿਰ ਤੇ ਬਿਠਾਇਆ, ਮੁੜ ਕੇ ਉਹਦੇ ਲੀੜੇ ਪਾੜਨ ਤੱਕ ਭੱਜ ਵਗਾ।
ਹੂੰ
ਜ਼ਲੈਂਸਕੀ ਨੂੰ ਸੱਦਿਆ, ਜ਼ਲੈਂਸਕੀ ਦਾ ਕੀ ਹਾਲ ਕੀਤਾ।
ਜੀ।
ਚਾਈਨਾ ਨਾਲ ਟੈਰਿਫ ਟੈਰਿਫ ਖੇਡੀ, ਉਹਨਾਂ ਕਿਹਾ ਆ ਜਾ, ਮੁੜ ਕੇ ਕਹਿੰਦਾ ਬਸ ਨਾ ਬਾਬਾ ਨਾ, ਉਹ ਡਿੱਪਾ ਬਸ ਕੀ ਕਰਦਾ ਫਿਰਦਾ ਇਹਨੇ।
ਆਹੋ। ਹੂੰ
ਤੇ ਮੈਂ ਅੱਗੇ ਕਿਹਾ, ਕੁਝ ਲੋਕ ਨਾ ਇੱਥੇ ਅਮਰੀਕਾ ਦੇ ਪੱਖ ਦੇ ਜਿਹੜੇ ਹੁੰਦੇ, ਚਲੋ ਹਰ ਇੱਕ ਨੂੰ ਆਪੋ ਆਪਣਾ ਮੁਲਕ ਪਿਆਰਾ ਹੁੰਦਾ ਜਿੱਥੇ ਉਹ ਰਹਿੰਦੇ, ਜਨਮ ਕਰਮ ਭੂਮੀ।
ਜੀ।
ਉਹ ਇੱਦਾਂ ਅਮਰੀਕਾ ਤੇ ਅਮਰੀਕਾ, ਮੈਂ ਕਿਹਾ ਅਮਰੀਕਾ ਤੇ ਅਮਰੀਕਾ ਹੈ, ਪਰ ਇਹ ਬੰਦਾ ਜਿਹੜਾ ਹੈ ਨਾ ਅਮਰੀਕਾ ਸਾਂਭਣ ਵਾਲਾ ਨਹੀਂ ਜੇ ਹੈਗਾ।
ਹੂੰ ਜੀ, ਇਹਦਾ ਤਰੀਕਾ ਠੀਕ ਨਹੀਂ ਹੈ।
ਜਲੂਸ ਕਢਾਤਾ ਸਰ, ਸੀਜ਼ ਫਾਇਰ ਸੀਜ਼ ਫਾਇਰ, ਉਹ ਫੇਰ ਲੜੀ ਜਾਂਦੇ ਸੀ।
ਜੀ। ਹੂੰ
ਈਰਾਨ ਵਾਲੇ ਕਹਿੰਦੇ ਅਸੀਂ ਨਹੀਂ ਮੰਨਦੇ, ਇਜ਼ਰਾਈਲ ਵਾਲਿਆਂ ਨੇ ਫੇਰ ਕਰਤਾ, ਉਹਨਾਂ ਨੇ ਕਰਤਾ, ਫਲਾਣੇ ਨੇ ਕਰਤਾ, ਉਹ ਗਾਲਾਂ ਕੱਢੀ ਜਾਂਦਾ ਹੁਣ।
ਜੀ। ਹੂੰ
ਕਮਾਲ ਦੀ ਗੱਲ ਆ। ਸੋ ਠੀਕ ਆ ਕਿ ਐਟ the and ਇਹ ਸੁਣਨ ਨੂੰ ਮਿਲਿਆ ਕਿ ਭਾਈ ਜੰਗਬੰਦੀ ਹੋ ਗਈ ਆ।
ਜੀ।
ਫਿਰ ਉਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਮਰੀਕਾ ਕਹਿੰਦਾ ਵਾਹ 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 ਵੀ ਆਪਾਂ ਠੀਕ ਠਾਕ ਰਹੇ, ਉਹ ਇਰਾਨ ਵਾਲੇ ਕਹਿੰਦੇ ਕਿ ਅਸੀਂ ਜਿੱਤ ਗਏ,
ਹੂੰ ਜੀ।
ਤੇਲ ਅਵੀਵ ਨੂੰ ਹਿਲਾ ਕੇ ਰੱਖ ਦਿੱਤਾ ਸੀ, ਠੀਕ ਹੈ, ਨਿਊਕਲੀਅਰ ਪ੍ਰੋਗਰਾਮ ਸਾਡਾ ਜਾਰੀ ਰਹੂਗਾ।
ਹੂੰ ਜੀ ਜੀ।
ਉਹ ਕਹਿੰਦੇ ਕਿ ਤਹਿਰਾਨ ਦੀ ਐਸੀ ਤੈਸੀ ਤਾਂ ਕਰ ਦਿੱਤੀ ਇਸਰਾਈਲ ਵਾਲੇ ਨੇਤਨਯਾਹੂ ਹੈ।
ਆਪਦੇ ਆਪਦੇ ਮੋਢਿਆਂ ਤੇ ਸਾਰਿਆਂ ਨੇ ਤਪਾ ਲਏ ਤੇ ਚਲੋ।
ਤਾਂ ਮਤਲਬ ਕਿ ਬਸ ਆਹੀ ਚੀਜ਼ ਹੈ। ਕੁੱਲ ਮਿਲਾ ਕੇ ਮੈਨੂੰ ਇਹ ਲੱਗਦਾ ਆ ਕਿ ਜੋ ਉਹਨਾਂ ਨੇ ਦਬਕਾ ਮਾਰਿਆ ਡੋਨਲਡ ਟਰੰਪ ਨੂੰ ਕਿ ਬਈ ਅਸੀਂ ਉਹ ਸਟ੍ਰੇਟ ਆਫ ਹਾਰਮਜ਼ ਉਹ ਕਰਾਂਗੇ ਬਲੌਕ, ਰੈੱਡ ਸੀ ਹੋਏਗਾ ਬਲੌਕ, ਠੀਕ ਹੈ।
ਜੀ। ਜੀ। ਹੂੰ
ਲਾ ਲਓ ਈਰਾਨ ਨੂੰ, ਦੇਖੋ ਅਮਰੀਕਾ ਅੱਗੇ ਥੋੜ੍ਹੀ ਅੜ ਸਕਦਾ।
ਜੀ।
ਪਰ ਗੱਲ ਇਹ ਆ ਕਿ ਜਦੋਂ ਉਹਨਾਂ ਨੇ ਕਿਹਾ ਕਿ ਭਾਈ ਆਹ ਕੰਡ ਜਿਹੜਾ ਅਸੀਂ ਕਰਾਂਗੇ, ਹੂਤੀ, ਹਮਾਸ ਤੇ ਹਿਜ਼ਬੁੱਲਾ ਉਹਨਾਂ ਨੂੰ, ਅੱਛਾ ਕਿਸੇ ਸਮੇਂ ਚਲੋ ਇਹ ਗੱਲਾਂ ਵੱਡੀਆਂ ਹੋ ਜਾਂਦੀਆਂ, ਹੁਣ ਬਸ ਮੈਂ ਸਮੇਟਦਾ ਹੀ ਹਾਂ। ਹਮਾਸ ਨੂੰ ਇਜ਼ਰਾਈਲ ਨੇ ਸਪੋਰਟ ਕੀਤਾ ਸੀਗਾ ਯਾਸਰ ਅਰਾਫਾਤ ਹੋਰਾਂ ਨੂੰ ਫੇਲ ਕਰਨ ਵਾਸਤੇ।
ਜੀ।
ਹੁਣ ਉਹਨਾਂ ਨੂੰ ਸਪੋਰਟ ਕਰਦਾ ਈਰਾਨ।
ਹੂੰ।
ਉਹਨਾਂ ਨੇ ਰੈੱਡ ਸੀ ਬੰਦ ਕਰ ਦੇਣਾ ਸੀਗਾ।
ਜੀ।
ਠੀਕ ਹੈ, ਤੇ ਦੁਨੀਆ ਨੇ ਆਹੀ ਆਪਣਾ ਤੇਲ ਜੇ ਹੋ ਜਾਂਦਾ 125 ਨੂੰ, ਤੇ ਚਾਈਨਾ ਵਾਲਿਆਂ ਨੇ ਵੀ, ਕਿਉਂਕਿ ਚਾਈਨਾ ਵੀ ਪ੍ਰਭਾਵਿਤ ਹੁੰਦਾ, ਇੰਡੀਆ ਵੀ ਪ੍ਰਭਾਵਿਤ ਹੁੰਦਾ, ਦੋ ਵੱਡੇ ਦੇਸ਼ ਪ੍ਰਭਾਵਿਤ ਹੁੰਦੇ ਤੇ ਬਸ ਹੋ ਗਿਆ ਸੀ ਕੰਮ।
ਹੂੰ।
ਇਸੇ ਕਰਕੇ ਹੁਣ ਮਤਲਬ ਕਿ ਜੰਗਬੰਦੀ ਖੇਡਣ ਲੱਗ ਪਏ।
ਔਰ ਡਰਦੀ ਡਰਦੀ ਰੱਬ ਰੱਬ ਕਰਦੀ ਵਾਲਾ ਕੰਮ ਹੀ ਆ ਬਸ।
ਸੋ ਕੁੱਲ ਮਿਲਾ ਕੇ ਈਰਾਨ ਨੇ ਇਹਦੇ ਵਿੱਚ, ਠੀਕ ਹੈ, ਨੁਕਸਾਨ ਤੇ ਬਹੁਤ ਅਰਬਾਂ ਡਾਲਰ ਦਾ ਉਹਨਾਂ ਦਾ ਵੀ ਹੋਇਆ, ਉਹਨਾਂ ਦਾ ਵੀ ਹੋਇਆ, ਜਾਨੀ ਨੁਕਸਾਨ ਹੋਇਆ, ਪਰ ਈਰਾਨ ਨੇ ਇਹਦੇ ਵਿੱਚ ਬਹੁਤਾ ਕੁਝ ਗਵਾਇਆ ਨਹੀਂ ਮੇਰੇ ਖਿਆਲ ਦੇ ਨਾਲ।
ਹੁੰਦਾ ਜੀ। ਜੀ।
ਜੇ ਆਪਾਂ ਇੰਟਰਨੈਸ਼ਨਲੀ ਜਾਂ ਕਹਿ ਲਓ ਕਿ ਇੱਕ ਜਿਹੜੀ ਮੁੱਛ ਦੀ ਲੜਾਈ ਹੁੰਦੀ ਹੈ, ਵਕਾਰ ਦੀ ਲੜਾਈ ਹੁੰਦੀ ਹੈ ਨਾ, ਉਹਦੇ ਵਿੱਚ ਜੀਓਪੋਲਿਟਿਕਸ ਦੇ ਵਿੱਚ ਇਉਂ ਲੱਗਦਾ ਕਿ ਜੋ ਵਰਲਡ ਆਰਡਰ ਆ ਉਹਦੇ ਵਿੱਚ ਧੁਰੇ ਜਿਹੜੇ ਆ, ਇੱਕ ਉੱਤੇ ਜਾ ਰਿਹਾ, ਇੱਕ ਹੇਠਾਂ ਨੂੰ ਖਿਸਕ ਰਿਹਾ।
ਹੂੰ। ਹੂੰ।
ਉਹ ਕਿੱਥੇ ਕੀ ਹੋਏਗਾ ਆਉਣ ਵਾਲਾ ਸਮਾਂ ਦੱਸ ਦੂਗਾ ਜੀ।
ਜੀ। ਜੀ ਮਿੰਟੂ ਜੀ, ਚਲੋ ਬਈ ਸਮਾਂ ਤੇ ਬਲਵਾਨ ਆ ਬਈ, ਆਉਣ ਵਾਲੇ ਸਮੇਂ ਦਾ ਵੀ ਇੰਤਜ਼ਾਰ ਕਰਨਾ ਪੈਂਦਾ ਤੇ ਜਿਹੜਾ ਸਮਾਂ ਆਪਣੇ ਕੋਲ ਹੁੰਦਾ ਮਿੰਟੂ ਜੀ ਉਹ ਵੀ ਸਾਂਭਣਾ ਪੈਂਦਾ ਤੇ।